ਆਹ ਵੀਰ ਨੇ ਨਾ ਸਭ ਕੰਮ ਕਰਕੇ ਦੇਖ ਲਏ ਸੀਗੇ, ਕੋਈ ਵੀ ਕੰਮ ਹਿਸਾਬ 'ਚ ਨਹੀਂ ਆਇਆ ਅਤੇ ਆਹ ਵੀਰ ਨੇ ਆਪਦਾ ਕੰਮ ਖੁਦ ਰੁਜ਼ਗਾਰ ਚਲਾਇਆ ਯਾਰ, ਰੋਟੀ ਤੰਦੂਰ ਦੀ ਬਣਾਉਣ ਦਾ। ਕੋਈ ਕੰਮ ਦੀ ਸ਼ਰਮ ਨਹੀਂ ਮੰਨਣੀ ਚਾਹੀਦੀ ਕਦੇ ਵੀ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਆਹ ਬੁੜੀ ਨਾ ਰਸਤੇ ਦੇ ਵਿੱਚ ਜਾ ਰਹੀ ਸੀਗੀ, ਦੇਖੋ ਮੁੰਡੇ ਨੇ ਕਿਵੇਂ ਪੱਟ ਲਏ ਕਾਂਟੇ ਤੇ ਲੱਗ ਗਿਆ ਪੁਲਿਸ ਵਾਲੇ ਨੂੰ ਪਤਾ। ਦੇਖੋ ਬਣਾਤੀ ਬੱਧਰੀ ਮੁੰਡੇ ਦੀ। ਸਹੀ ਕੀਤਾ ਕਿ ਗਲਤ ਕੀਤਾ ਮੁੰਡੇ ਦੇ ਨਾਲ? ਆਹ ਬੁੜੀਆਂ ਵਾਲੀ ਗੱਲ ਜਮਾਂ ਸਹੀ ਆ ਬਈ, ਆਪਦੇ ਜੂਠੇ ਭਾਂਡੇ ਬੰਦਾ ਨਾ ਜਮਾਂ ਥੱਲੇ ਨਹੀਂ ਧਰਦਾ ਮੰਜੇ ਦੇ, ਤੇ ਜੇ ਕਿਸੇ ਦੇ ਪ੍ਰੋਗਰਾਮ ਹੋਵੇ ਤੇ ਦੇਖ ਪਤੰਦਰ ਸਾਰੇ ਭਾਂਡੇ ਮਾਂਜ ਦਿੰਦਾ। ਕੀ ਕਹਿਣਾ ਚਾਹੋਗੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਸੰਗਤ ਜੀ, ਇਹ ਆ ਲਾਹੌਰ ਲਾਲ ਖੂਹੀ, ਜਿੱਥੇ ਅਰਜਨ ਪਾਤਸ਼ਾਹ ਜੀ ਨੂੰ ਤੱਤੀ ਤਵੀ ਤੇ ਬਹਾਇਆ ਸੀਗਾ ਜੀ। ਆਹ ਨਾ ਗੁਰਦੁਆਰੇ ਦੇ ਵਿੱਚ ਅਖੰਡ ਪਾਠ ਖਲਾਏ ਵਿਆ, ਰੌਲ ਲਾਉਣ ਦੇ ਲਈ ਦੇਖੋ ਸੇਫ ਕਰੀ ਵਿਆ ਬੰਦੇ ਦੀ। ਤੁਹਾਨੂੰ ਕੀ ਲੱਗਦਾ, ਰੌਲ ਲਾਉਣੀ ਚਾਹੀਦੀ ਸੀ ਕਿ ਨਹੀਂ ਲਾਉਣੀ ਚਾਹੀਦੀ ਸੀ, ਦੱਸਿਓ ਜ਼ਰੂਰ।